ਲੈ ਸੰਭਰੀ ਜਾਂਦੀ ਆ, ਬਾਹਲੀ ਕੰਜਰੀ ਬੈਬਤਣਾ, ਨਾਲੇ ਚੰਗਾ ਭਲਾ ਦੀਂਦਾ ਵੀ ਮੈਂ ਨਹਾਤੀ ਹੋਈ ਆਂ, ਜਾਣ ਕੇ ਉੱਤੇ ਰੇਤਾ ਪਾਊਗੀ ਬੈਬਤ ਨੂੰ ਕਿਸੇ ਥਾਂ ਦੀ।
ਰੇਤਾ ਤਾਂ ਹਵਾ ਨਾਲ ਉੱਡਦਾ, ਇਹਨੂੰ ਐਵੇਂ ਲੱਗੂਗਾ ਵੀ ਮੇਰੇ ਤੇ ਜਾਣ ਕੇ ਰੇਤਾ ਪਾਉਂਦੀ ਐ। ਮੈਂ ਤੇਰੇ ਤੇ ਰੇਤਾ ਪਾ ਕੇ ਕੀ ਕਰਨਾ?
ਸ਼ੁਰੂ ਤੋਂ ਜਾਣਦੀ ਆ ਮੈਂ ਇਹਨੂੰ, ਪੂਰੀ ਬੈਬਤਣ ਆ, ਸਾਰਾ ਬਚਪਨ ਮੈਂ ਇਸੇ ਨਾਲ ਹੀ ਲੰਘਾਇਆ।
ਲੈ ਮੈਂ ਤਾਂ ਝਾੜੂ ਦੂਜੇ ਪਾਸੇ ਲਾਈ ਜਾਂਦੀ ਆ, ਇਹਨੂੰ ਐ ਹੋ ਗਿਆ ਵੀ ਮੇਰੇ ਤੇ ਰੇਤਾ ਪਾਤਾ, ਜਾਣ ਜਾਣ ਕੇ ਪੈਰ ਝਾੜ ਕੇ ਗਈ ਐ ਵੀ ਇੱਧਰੋਂ ਸੁੰਬਰ ਕੇ ਹਟੀ ਐ ਵੀ ਇੱਧਰੋਂ ਸੁੰਬਰ ਲੂ ਦੂਰੀ ਵਾਰ। ਆਹੀ ਵਹਿਬਤਾਂ ਨੇ।
ਐ ਨਹੀਂ ਪਤਾ ਜਾਣ ਕੇ ਸੰਭਰਨ ਲੱਗੀ ਹੋਵੇ ਵੀ ਹੁਣ ਨਹਾਤੀ ਹੋਈ ਲੰਘੀ ਐ ਇੱਧਰ, ਰੇਤਾ ਪਾਉਂਗੀ ਉੱਤੇ।
ਪਾ ਲੈਂਦੀ ਐ ਚੰਗਾ ਬਾਣਾ ਤੜਕੀ, ਇੱਧਰ ਗੇੜਾ ਲਾ ਗਈ, ਉੱਧਰ ਗੇੜਾ ਲਾ ਗਈ, ਸਾਰਾ ਸੱਸ ਦੇ ਸਿਰ ਤੇ ਛੱਡਤਾ ਕੰਮ, ਆਪ ਫਿਰਦੀ ਰਹਿੰਦੀ ਐ, ਇੱਧਰ ਨਿਕਲ ਗਈ, ਉੱਧਰ ਨਿਕਲ ਗਈ। ਵੱਡੀ ਐ ਵੀ ਜੇ ਬੁਲਾ ਲੇਂਗੀ ਤੇਰਾ ਕੁਛ ਘਸਦਾ, ਮੇਰੇ ਕਣੀ ਤਾਂ ਕੀ ਝਾਕਣਾ, ਘਰ ਕਣੀ ਵੀ ਨੀ ਝਾਕ ਕੇ ਲੰਘਦੀ ਹੈਗੀ। ਅੱਡੀ ਹੋਏ ਆ, ਪਹਿਲਾਂ ਤਾਂ ਇਸੇ ਘਰ 'ਚ ਹੀ ਰਹਿੰਦੀ ਹੁੰਦੀ ਸੀ।
ਨਾਲੇ ਛੋਟੀ ਆ ਪਰ ਆਕੜ ਫੇਰ ਨਹੀਂ ਜਾਂਦੀ ਵੀ ਪਹਿਲਾਂ ਤਾਂ ਉੱਥੇ ਹੀ ਰਹਿੰਦੀਆਂ ਸੀ। ਮੇਰਾ ਵੀ ਪੁਰਾਣੇ ਘਰੇ ਜਾਣ ਨੂੰ ਜੀ ਕਰਦਾ, ਜਾਵਾਂ ਕਿਹੜੇ ਮੂੰਹ ਨਾਲ? ਜੇ ਜਾਊਂਗੀ ਤਾਂ ਲੜੂਗੀ, ਨਾਲੇ ਜੇ ਬੁਲਾਊਗੀ ਤਾਂ ਹੀ ਮੈਂ ਜਾਊਂ।
ਝਾੜੂ ਰਹਿ ਗਿਆ ਸੀ, ਉਹ ਵੀ ਕੱਢਤਾ। ਕਿਵੇਂ ਲੰਘੀ ਆ ਦੇਖ ਲੈ ਮੇਰੇ ਕੋਲ ਦੀ, ਜਿਵੇਂ ਮੈਂ ਕਰੰਟ ਮਾਰਦੀ ਹੋਵਾਂ। ਨਾ ਜੇ ਬੁਲਾ ਲਾਂਦੀ ਕੁਛ, ਉਹਦਾ ਕਿਹੜਾ ਕੁਛ ਘਸਦਾ ਸੀ। ਵੱਡੀ ਐ, ਵੱਡੀ ਹੋਣ ਦਾ ਹੀ ਫਰਜ਼ ਨਿਭਾ ਦਿੰਦੀ। ਜੇ ਹੁਣ ਬੁਲਾਊਗੀ, ਐਡੀ ਪਾਗਲ ਤਾਂ ਮੈਂ ਵੀ ਨਹੀਂ ਵੀ ਮੈਂ ਉਹਦੇ ਨਾਲ ਬੋਲਾਂ ਨਾ ਜਾਂ ਉਹਨੂੰ ਬੁਲਾਵਾਂ ਨਾ। ਮੇਰਾ ਤਾਂ ਇੰਨਾ ਦਿਲ ਕਰਦਾ ਚੰਦਰੀ ਨਾਲ ਗੱਲਾਂ ਕਰਨ ਨੂੰ, ਪਤਾ ਨਹੀਂ ਉਹਦਾ ਕਿਉਂ ਨਹੀਂ ਕਰਦਾ, ਪਤਾ ਨਹੀਂ ਕੀ ਹੈ ਉਹਦੇ ਮਨ 'ਚ, ਕੀ ਨਾ ਚੱਲਦਾ। ਜੇ ਮੇਰਾ ਮੋਹ ਨਹੀਂ ਆਉਂਦਾ ਚੰਦਰੀ ਨੂੰ, ਘਰ ਦਾ ਤਾਂ ਆਉਣਾ ਹੀ ਚਾਹੀਦਾ। ਚਾਰ ਪੰਜ ਸਾਲ ਇਹ ਘਰ 'ਚ ਇਕੱਠੇ ਰਿਹਾ, ਇਕੱਠੀਆਂ ਇੱਕ ਇਸੇ ਘਰ 'ਚ ਵਿਆਹੀਆਂ ਆਈਆਂ, ਇਕੱਠੀਆਂ ਦੇ ਜਵਾਕ ਹੋਏ, ਪੜ੍ਹੇ ਲਿਖੇ ਸਾਰੇ। ਜੇ ਮੇਰਾ ਮੋਹ ਨਹੀਂ ਆਉਂਦਾ ਚੰਦਰੀ ਨੂੰ, ਘਰ ਦਾ ਤਾਂ ਆਉਂਦਾ ਹੀ ਹੈ। ਕੀ ਹੋਇਆ ਜੇ ਅਲੱਗ ਹੋ ਗਏ? ਚਾਰ ਪੰਜ ਸਾਲ ਤਾਂ ਇਸੇ ਘਰ 'ਚ ਇਕੱਠੇ ਰਿਹਾ, ਇਕੱਠੀਆਂ ਖਾਂਦੀਆਂ, ਇਕੱਠੀਆਂ ਪਕਾਉਂਦੀਆਂ।
ਇੰਨੇ ਚਾਵਾਂ ਨਾਲ ਰਿਸ਼ਤਾ ਲੈ ਕੇ ਆਈ ਸੀ, ਇਸ ਘਰ 'ਚ ਇੰਨਾ ਹੱਸਦੇ ਖੇਡਦੇ ਸੀਗੇ, ਇੰਨੀ ਰੌਣਕ ਹੁੰਦੀ ਸੀ, ਕਦੇ ਕੋਈ ਇੱਧਰੋਂ ਆ ਗਿਆ, ਕਦੇ ਕੋਈ ਇੱਧਰੋਂ ਆ ਗਿਆ। ਪਤਾ ਨਹੀਂ ਕਿਹੜੀ ਕਲੈਣੀ ਨੇ ਨਜ਼ਰ ਲਾਤੀ, ਘਰ ਦੇ ਟੋਟੇ ਟੋਟੇ ਹੋ ਗਏ। ਹੁਣ ਤਾਂ ਉਹਨੂੰ ਚੰਦਰੀ ਨੂੰ ਅਲੱਗ ਹੋ ਕੇ ਸਾਹ ਆਇਆ।
ਲੈ ਤੈਨੂੰ ਸੰਭਰਨ ਨੂੰ ਕੀ ਹੋਇਆ? ਮੈਨੂੰ ਫੜਾ, ਮੈਂ ਆਪੇ ਸੰਭਰ ਦੂੰ।
ਕੋਈ ਨਾ, ਮੈਂ
ਤੈਨੂੰ ਕੰਮ ਵਾਸਤੇ ਨਹੀਂ, ਹਜੇ ਤੇਰੇ ਦਿਨ ਨੇ ਰੈਸਟ ਕਰਨ ਦੇ, ਤੇਰਾ ਟਾਈਮ ਆ। ਤੈਨੂੰ ਮੈਂ ਤਾਂ ਲਿਆਂਦਾ ਉਰੇ ਵੀ ਰਾਜ ਕਰਾਉਂਗੀ ਤੈਨੂੰ। ਤੂੰ ਵਧੀਆ ਐਸ਼ ਕਰ, ਤੂੰ ਜਾ ਕੇ ਪੈ ਜਾ, ਮੈਂ ਕਰਦੀ ਆ ਕੰਮ।
ਕੋਈ ਨਾ, ਮੈਂ ਕਰ
ਜਾਂ ਤਿਆਰ ਵਿਆਰ ਹੋ ਜਾ, ਅਗਲਾ ਕੀ ਕਹੂਗਾ ਵੀ ਭੈਣ ਤੋਂ ਕੰਮ ਕਰਾਈ ਜਾਂਦੀ ਹੈਗੀ। ਲੈ ਭਾਂਡਾ ਇਹਦੇ ਕੰਨੀ, ਝਾੜੂ ਕੰਨੀ ਹਟਾਈ ਤਾਂ ਤੂੰ ਭਾਂਡਿਆਂ ਕੰਨੀ ਲੱਗ ਗਈ। ਨਹੀਂ ਤੈਨੂੰ ਕਹੀ ਜਾਂਦੀ ਤੂੰ ਰੈਸਟ ਕਰ ਲੈ, ਮੈਂ ਆਪੇ ਕਰ ਲੂੰ ਕੰਮ।
ਕੋਈ ਨਾ ਦੀ, ਕੋਈ ਨਾ, ਬਸ ਮਾਂਜੇ ਗਏ, ਆਹੀ ਰਹਿ ਗਏ ਸੀ ਦੋ ਡੋਲੂ ਜਿਹੇ।
ਤੈਨੂੰ ਐਸ਼ ਕਰਨ ਵਾਸਤੇ ਲਿਆਂਦਾ ਗਿਆ ਇੱਥੇ, ਤੂੰ ਐਸ਼ ਕਰ, ਮੈਂ ਆਪੇ ਕਰੂੰ ਸਾਰੇ ਕੰਮ।
ਕੋਈ ਨਾ ਦੀਦੀ, ਮੇਰਾ ਕਿਹੜਾ ਕੁਛ ਘਸਦਾ ਜੇ ਮੈਂ ਤੁਹਾਡੇ ਨਾਲ ਹੱਥ ਵੰਡਾ ਦੂੰਗੀ।
ਨਹੀਂ ਫੇਰ ਵੀ ਤੂੰ ਹਜੇ ਐਸ਼ ਕਰ, ਹਜੇ ਤੇਰੀ ਸਾਰੀ ਬਾਅਦ ਚ ਕਰਨਾ, ਸਾਰੀ ਉਮਰ ਹੀ ਕਰਨਾ ਕੰਮ।
ਕੋਈ ਨਾ, ਮੈਂ ਕਿਹਾ ਚਲੋ ਚਾਰ ਕੁ ਰਹਿੰਦੇ ਸੀ, ਮੈਂ ਕਿਹਾ ਚਲੋ ਮੈਂ ਮਾਂਜ ਦਿੰਦੀ ਹਾਂ, ਮੈਂ ਤਾਂ
ਨਹੀਂ ਬਸ ਤੂੰ ਕਰਿਆ ਨਾ ਕਰ, ਤੂੰ ਬਹਿ ਜਾ ਕਰ।
ਨਾ ਕੋਈ ਨਾ।
ਨਹੀਂ ਤੂੰ ਕਿਉਂ ਨਹੀਂ ਕੰਮ ਕਰਨੋਂ ਹਟਦੀ? ਤੈਨੂੰ ਮੈਂ ਕਈ ਵਾਰੀ ਕਹਿਤਾ ਵੀ ਤੂੰ ਬਹਿ ਜਾ, ਤੂੰ ਐਸ਼, ਤੈਨੂੰ ਐਸ਼ ਕਰਨ ਖਾਤਰ ਲਿਆਂਦਾ ਮੈਂ ਇੱਥੇ।
ਕੋਈ ਨਾ ਦੀਦੀ, ਫੇਰ ਕੀ ਹੁੰਦਾ।
ਤੂੰ ਹਟਦੀ ਕੋਈ ਨਹੀਂ ਕੰਮ ਕਰਨੋਂ, ਇੱਕ ਤੋਂ ਹਟਾਉਣੀ ਆ ਦੂਜੇ ਨੂੰ ਲੱਗ ਜਾਂਦੀ ਆ। ਤੂੰ ਛੋਟੀ ਆ, ਤੂੰ ਮੇਰੇ ਸਿਰ ਤੇ ਐਸ਼ ਕਰ, ਮੈਂ ਤੈਨੂੰ ਤਾਂ ਹੀ ਲਿਆਂਦਾ ਵੀ ਮੈਂ ਤੈਨੂੰ ਐਸ਼ ਕਰਾਉਂਗੀ ਉਰੇ।
ਲੈ ਭੈਣੇ, ਇੰਨਾ ਚਿਰ ਤਾਂ ਹੋ ਗਿਆ ਐਸ਼ ਕਰਦੀ ਨੂੰ, ਹੁਣ ਸਾਰਾ ਕੰਮ ਤੂੰ ਕਰਦਾ ਨੀ ਐ, ਮੈਂ ਜੇ ਤੇਰੇ ਨਾਲ ਹੱਥ ਵੰਡਾ ਦੂੰ ਮੇਰਾ ਕਿਹੜਾ ਕੁਛ ਘਸਦਾ। ਹੁਣ ਮੇਰਾ ਵੀ ਤਾਂ ਫਰਜ਼ ਬਣਦਾ ਹੀ ਹੈ ਵੀ ਤੇਰੇ ਨਾਲ ਕੰਮ ਕਰਾਵਾਂ।
ਚੰਗਾ ਤੂੰ ਵੱਡੀ ਆ ਗਈ ਸਿਆਣੀ ਕੰਮ ਕਰਨ ਵਾਲੀ, ਤੂੰ ਮੇਰੀ ਦਰਾਣੀ ਵੀ ਆ ਤੇ ਮੇਰੀ ਛੋਟੀ ਭੈਣ ਵੀ ਆ। ਮੈਂ ਨੀ ਤੇਥੋਂ ਕੰਮ ਕਰਾਉਂਦੀ, ਮੈਂ ਤੁਹਾਡੀ ਸਾਰੇ ਘਰ ਦੇ ਕੰਮ ਆਪ ਕਰ ਲਿਆ ਕਰੂੰ, ਤੂੰ ਬਹਿ ਜਾ ਕਰ।
ਮੰਨਿਆ ਭੈਣੇ ਤੂੰ ਮੈਨੂੰ ਪਿਆਰ ਕਰਦੀ ਆ, ਮੈਨੂੰ ਪਤਾ ਮੈਂ ਤੇਰੀ ਛੋਟੀ ਭੈਣ ਆ, ਪਰ ਮੈਂ ਵੀ ਇਸ ਘਰ ਦੀ ਨੂੰਹ ਆ, ਮੇਰਾ ਵੀ ਫਰਜ਼ ਬਣਦਾ ਵੀ ਤੇਰੇ ਨਾਲ ਮੈਂ ਹੱਥ ਵੰਡਾਵਾਂ ਕੰਮ 'ਚ।
ਚੰਗਾ ਬਾਹਲੀ ਸਿਆਣੀ ਨਾ ਬਣ, ਲੈ ਵਾਅਦਾ ਕਰ ਮੇਰੇ ਨਾਲ ਵੀ ਜਦੋਂ ਮੈਂ ਤੈਨੂੰ ਕਹੂੰਗੀ ਤੂੰ ਉਹਦੀ ਕੰਮ ਕਰਨਾ ਹੈ, ਨਹੀਂ ਕਰਦੀ ਨੀ ਹੈਗੀ।
ਠੀਕ ਹੈ ਦੀਦੀ। ਸਾਡਾ ਘਰ ਤਾਂ ਨਜ਼ਰਾਂ ਨਹੀਂ ਖਾ ਲਿਆ, ਕਿੰਨਾ ਮੋਹ ਪਿਆਰ ਹੁੰਦਾ ਸੀ। ਹੁਣ ਜਿਹੜੀ ਮੈਨੂੰ ਦੇਖ ਕੇ ਨਹੀਂ ਰਾਜੀ ਵੀ ਤੂੰ ਆਪਦੇ ਘਰ ਦਾ ਖਾਣਾ, ਮੈਂ ਆਪਦੇ ਘਰ ਦਾ ਖਾਣਾ, ਤੂੰ ਮੇਰੇ ਨਹੀਂ ਖਾਣ ਆਉਣਾ, ਮੈਂ ਤੇਰੇ ਨਹੀਂ ਖਾਣ ਆਉਣਾ। ਪਤਾ ਨਹੀਂ ਇੰਨੀਆਂ ਨਾਰਾਜ਼ਗੀਆਂ ਕਾਹਦੀਆਂ ਹੋ ਰਹੀਆਂ ਨੇ, ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ। ਪਤਾ ਨਹੀਂ ਕਾਹਦੇ ਰੋਸੇ ਨੇ, ਕੀ ਪਤਾ ਜ਼ਿੰਦਗੀ ਦਾ ਕਿੰਨਾ ਕੁ ਟਾਈਮ ਹੈ, ਕੀ ਲੈ ਜਾਣਾ ਇਸ ਜੱਗ ਤੋਂ। ਆਹੀ ਹੈ ਜੇ ਹੱਸ ਖੇਡ ਕੇ ਇੱਕ ਦੂਜੇ ਨਾਲ ਬੋਲ ਪਾਂਗੇ, ਇੱਕ ਦੂਜੇ ਦਾ ਦੁੱਖ ਸੁੱਖ ਪਛਾਣ ਲਾਂਗੇ, ਹੋਰ ਕੀ ਹੁੰਦਾ ਗਾ ਦੁਨੀਆ ਤੇ। ਜਦੋਂ ਪੇਕੇ ਪਿੰਡ ਹੁੰਦੀਆਂ ਸੀ, ਇਕੱਠੀਆਂ ਨੇ ਪੜ੍ਹਨਾ, ਇਕੱਠੀਆਂ ਨੇ ਰੋੜੇ ਖੇਡਣਾ, ਇਕੱਠੀਆਂ ਲੜ ਵੀ ਪੈਂਦੀਆਂ, ਕਦੇ ਹੱਸ ਲਈਆਂ, ਕਦੇ ਲੜ ਪਈਆਂ, ਕਦੇ ਆਹ ਖਾ ਲਿਆ, ਕਦੇ ਉਹ ਖਾ ਲਿਆ, ਕਦੇ ਉੱਧਰ ਪੈ ਗਈਆਂ, ਕਦੇ ਉਹ ਘਰ ਪੈ ਗਈਆਂ। ਇੰਨਾ ਪਿਆਰ ਹੁੰਦਾ ਸੀ। ਜਿਉਂ-ਜਿਉਂ ਵੱਡੀਆਂ ਹੋਈਆਂ, ਉਵੇਂ ਉਵੇਂ ਲੜਾਈਆਂ ਵੱਧਦੀਆਂ ਗਈਆਂ। ਜੇ ਕਿਸੇ ਰਿਸ਼ਤੇਦਾਰੀ 'ਚ ਜਾਂਦੀਆਂ ਤਾਂ ਵੀ ਇੱਕ ਮੰਜੇ 'ਤੇ ਪੈਂਦੀਆਂ, ਇੱਕੋ ਜਿਹੇ ਕੱਪੜੇ ਪਾ ਕੇ ਜਾਂਦੀਆਂ, ਇੱਕ ਥਾਲੀ 'ਚ ਖਾਣਾ ਖਾਂਦੀਆਂ, ਵੀ ਅਸੀਂ ਤਾਂ ਇੱਕ ਮੰਜੇ 'ਤੇ ਹੀ ਪਵਾਂਗੇ, ਹਰ ਇੱਕ ਨੂੰ ਐਂ ਕਹਿ ਦੇਣਾ। ਇੱਕ ਦੂਜੀ ਬਿਨਾਂ ਇੱਕ ਮਿੰਟ ਨਹੀਂ ਸਾਰਦੀਆਂ ਸੀ। ਇਸੇ ਕਰਕੇ ਤਾਂ ਇੱਕ ਘਰੇ ਵਿਆਹ ਕਰਾਇਆ ਸੀ ਵੀ ਚੱਲ ਪਿਆਰ ਉਵੇਂ ਹੀ ਰਹੂਗਾ ਜਿਵੇਂ ਪਹਿਲਾਂ ਛੋਟੀਆਂ ਹੁੰਦੀਆਂ ਦਾ ਸੀ। ਐਵੇਂ ਕੀ ਪਤਾ ਸੀ ਐਂ ਖੇਰੂ ਖੇਰੂ ਹੋ ਜਾਊਗਾ ਸਾਰਾ ਕੁਛ। ਪਤਾ ਨਹੀਂ ਤਾਂ ਚੰਦਰੀ ਨੂੰ ਚਾਰ ਪੈਸਿਆਂ ਦਾ ਹੰਕਾਰ ਹੋ ਗਿਆ ਵੀ ਨੌਕਰੀ ਮਿਲ ਗਈ। ਇਸ ਇਹੀ ਗੱਲ ਲੱਗਦੀ ਹੈ ਵੀ ਉਹਨੂੰ ਹੰਕਾਰ ਹੀ ਹੋ ਗਿਆ ਪੈਸਿਆਂ ਦਾ। ਹੰਕਾਰ ਕਰਨ ਵਾਲੀ ਤਾਂ ਨਹੀਂ ਹੈਗੀ ਚੰਦਰੀ, ਇਹ ਤਾਂ ਸਾਡਾ ਆਂਢੀਆਂ ਗੁਆਂਢੀਆਂ ਨੇ ਘਰ ਪੱਟਤਾ। ਦੋ ਲੁੱਤੀਆਂ ਉਹਨੂੰ ਲਾਈਆਂ, ਦੋ ਮੈਨੂੰ ਲਾਈਆਂ, ਅੱਡੋ ਅੱਡ ਕਰਤੀਆਂ। ਹੁਣ ਮਨ 'ਚ ਗੱਲ ਆਉਂਦੀਆਂ ਨੇ, ਉਦੋਂ ਤਾਂ ਤੱਤੇ ਘੋ ਉਹਨੂੰ ਬੋਲਤਾ, ਪੁੱਠਾ ਉਹਨੇ ਮੈਨੂੰ ਬੋਲਤਾ। ਹੁਣ ਪਤਾ ਲੱਗਦਾ ਵੀ ਜਦੋਂ ਚਾਰ ਮੈਨੂੰ ਚੁਗਲੀਆਂ ਲਾਉਂਦੀਆਂ ਸੀ, ਉਹਨੂੰ ਕਿਉਂ ਨਾ ਲਾਉਂਦੀਆਂ ਹੋਣਗੀਆਂ। ਚੱਲ ਜਦੋਂ ਹੁਣ ਮਿਲੀ ਮੈਂ ਆਪ ਹੀ ਬੁਲਾ ਲੂੰਗੀ, ਚਾਹੇ ਉਹ ਵੱਡੀ ਐ, ਪਰ ਮੈਂ ਬੁਲਾ ਹੀ ਲਊਂਗੀ। ਮੈਂ ਝੁਕ ਜੂੰਗੀ ਉਹਦੇ ਮੂਹਰੇ, ਝੁਕਣ ਨਾਲ ਕੋਈ ਨੀਵਾਂ ਨਹੀਂ ਹੁੰਦਾ। ਜੇ ਹੁਣ ਨਹੀਂ ਪਿਆਰ ਕਰਦੀ, ਪਹਿਲਾਂ ਤਾਂ ਬਥੇਰਾ ਪਿਆਰ ਕਰਦੀ ਰਹੀ ਐ। ਕਿੰਨੇ ਚਾਅ ਨਾਲ ਰਿਸ਼ਤਾ ਲੈ ਕੇ ਆਈ ਸੀਗੀ ਵੀ ਐਵੇਂ ਕਰਾਂਗੇ, ਐਵੇਂ ਕਰਾਂਗੇ, ਪਤਾ ਹੀ ਨਹੀਂ ਲੱਗਿਆ ਕੀ ਤੋਂ ਕੀ ਬਣ ਗਿਆ। ਮਨ 'ਚ ਸੋਚੀ ਤਾਂ ਜਾਂਦੀ ਹਾਂ ਵੀ ਬੁਲਾ ਲੂੰਗੀ, ਜੇ ਨਾ ਬੋਲੀ ਫਿਰ ਮੇਰਾ ਦਿਲ ਤਾਂ ਜਮੀ ਪਸੀਜਿਆ ਜਾਊਗਾ। ਮੈਂ ਕਿਹਨੂੰ ਦੱਸੂੰਗੀ ਫਿਰ ਆਪਦਾ ਦਿਲ ਦਾ ਦੁੱਖ? ਇੱਕ ਵਾਰੀ ਤਾਂ ਦੇਖੂੰਗੀ ਬੁਲਾ ਕੇ, ਦੇਖਦੀ ਹਾਂ ਫਿਰ। ਚੱਲ ਅੱਜ ਕੁਛ ਮਰਜ਼ੀ ਹੋ ਜੇ, ਜਦੋਂ ਬਾਗਲ ਕੇ ਉੱਧਰੋਂ ਲੰਘੀ ਨਾ, ਬੁਲਾਉਂਗੀ ਬੁਲਾਉਂਗੀ, ਦੇਖਦੀ ਹਾਂ ਚੱਲ ਮੈਂ।
ਰੋਟੀ ਵੀ ਬਣਾਉਣੀ ਆ ਹਲੇ। ਇੱਕ ਤਾਂ ਤੜਕੀ ਤੜਕੀ ਮਨ ਖਰਾਬ ਹੋ ਜਾਂਦਾ ਦੇਖ ਕੇ। ਚੰਦਰੀ ਕਿੰਨਾ ਬਦਲ ਗਈ, ਜਮੀ ਨਹੀਂ ਦੇਖ ਲਾ ਆਉਂਦੀ ਨੂੰ ਬੁਲਾਇਆ। ਪਹਿਲਾਂ ਕਿੰਨਾ ਪਿਆਰ ਹੁੰਦਾ ਸੀ, ਮੈਂ ਤਾਂ ਇੰਨੀ ਲਾਡਲੀ ਰੱਖੀ ਹੋਈ ਸੀ, ਪਤਾ ਨਹੀਂ ਹੁਣ ਕੀ ਹੋ ਗਿਆ, ਕਾਹਤੋਂ ਨਹੀਂ ਬੁਲਾਉਂਦੀ। ਉਹੀ ਪੰਮੀ ਆ ਜਿਹੜੀ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਸਾਰਦੀ ਸੀ, ਮੈਥੋਂ ਬਿਨਾਂ ਸਾਹ ਨਹੀਂ ਲੈਂਦੀ ਸੀ। ਹੁਣ ਮੈਨੂੰ ਦੇਖਣਾ ਹੀ ਪਸੰਦ ਨਹੀਂ ਕਰਦੀ। ਜਦੋਂ ਛੋਟੀਆਂ ਹੁੰਦੀਆਂ ਸੀ ਐਨੀ ਬਣਦੀ ਸੀ ਸਾਡੀ, ਇੱਕੋ ਜਿਹੇ ਕੱਪੜੇ ਲੈਂਦੀਆਂ, ਮੇਰੇ ਨਾਲ ਦੇ ਕੱਪੜੇ ਲਿਆਉਂਦੀ, ਚਾਚੀ ਨਾਲ ਹਿੰਡ ਕਰੀ ਰੱਖਦੀ, ਕਹਿੰਦੀ ਮੈਂ ਤਾਂ ਇੱਧਰ ਹੀ ਪਊਂਗੀ। ਮੈਨੂੰ ਅੱਜ ਵੀ ਯਾਦ ਹੈ ਮੇਰੇ ਵਿਆਹ ਤੋਂ ਬਾਅਦ ਕਿੰਨਾ ਰੋਂਦੀ ਸੀ। ਉਦੋਂ ਛੋਟੀ ਜਿਹੀ ਸੀ, ਕਹਿੰਦੀ ਭੈਣੇ ਮੈਨੂੰ ਤੂੰ ਨਾਲ ਹੀ ਲੈ ਜਾ, ਇਹੋ ਜਿਹੀਆਂ ਗੱਲਾਂ ਕਰਦੀ ਸੀ ਦੇਖ ਲਾ, ਜਿਹੜੀ ਹੁਣ ਬੁਲਾਉਂਦੀ ਵੀ ਨਹੀਂ। ਜਦੋਂ ਮੈਂ ਪੜ੍ਹਨ ਲੱਗ ਗਈ ਸੀ ਉਦੋਂ ਵੀ ਛੋਟੀ ਹੁੰਦੀ ਰੋਈ ਜਾਂਦੀ ਵੀ ਜਿੰਨਾ ਚਿਰ ਇਹ ਸਕੂਲ ਰਹੂਗੀ ਵੀ ਮੈਂ ਕੀ ਕਰੂੰ, ਮੇਰਾ ਜੀਅ ਨਹੀਂ ਲੱਗਣਾ ਹੈਗਾ। ਉਦੋਂ ਤਾਂ ਇੰਨਾ ਕੁ ਟਾਈਮ ਵੀ ਨਹੀਂ ਸਾਰਦੀ ਸੀ, ਰਿਸ਼ਤੇਦਾਰੀ 'ਚ ਵੀ ਮੇਰੇ ਨਾਲ ਜਾਂਦੀ। ਹੁਣ ਕਿਵੇਂ ਸਾਰਦੀ ਆ ਮੈਥੋਂ ਬਿਨਾਂ ਇਹ, ਕਿਵੇਂ ਚੰਦਰੀ ਦਾ ਦਿਲ ਕਠੋਰ ਹੋ ਰਿਹਾ ਗਾ। ਜਦੋਂ ਕੋਲੋਂ ਦੀ ਲੰਘਦੀ ਆ ਦਿਲ ਪਸੀਜਿਆ ਜਾਂਦਾ, ਜੀ ਕਰਦਾ ਵੀ ਬੁਲਾ ਲਾਂ, ਪਰ ਜੇ ਬੁਲਾ ਲਿਆ ਐ ਨਹੀਂ ਪਤਾ ਮੂਹਰੋਂ ਪੁੱਠੀ ਨਾ ਬੋਲੇ ਮੈਨੂੰ।
ਊਂ ਤਾਂ ਦਿਲ ਦੀ ਮਾੜੀ ਨਹੀਂ ਹੈਗੀ, ਪਰ ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜੀ ਹੋਈ ਆ, ਕਿਹਨੇ ਇੰਨੀਆਂ ਚੱਕਾਂ ਦਿੱਤੀਆਂ ਨੇ ਇਹਨੂੰ। ਜਿਵੇਂ ਪੇਕੇ ਇੰਨੀ ਬਣਦੀ ਸੀ, ਤਾਂ ਹੀ ਤਾਂ ਇਹਦਾ ਮੈਂ ਸਾਕ ਉਰੇ ਲਿਆਈ ਸੀ ਵੀ ਦੋਨੇ ਭੈਣਾਂ ਇਕੱਠੀਆਂ ਰਹਾਂਗੀਆਂ, ਪਹਿਲਾਂ ਵਾਂਗੂ ਇੱਕੋ ਜਿਹੇ ਕੱਪੜੇ ਪਾਇਆ ਕਰਾਂਗੀਆਂ। ਮੈਂ ਤਾਂ ਕਦੇ ਕੰਮ ਵੀ ਨਹੀਂ ਕਰਨ ਦਿੱਤਾ ਸੀ ਇਹਨੂੰ, ਕੰਮ ਤੇ ਨਹੀਂ ਹੱਥ ਲਾਉਣ ਦਿੱਤਾ, ਇੰਨਾ ਪਿਆਰ ਕਰਦੀ ਸੀ, ਫੇਰ ਵੀ ਪਤਾ ਨਹੀਂ ਇਹਨੂੰ ਕੀ ਹੋਇਆ। ਮੇਰੇ ਦਿਲ 'ਚ ਤਾਂ ਇੰਨਾ ਸੀ ਵੀ ਪਹਿਲਾਂ ਪੇਕੇ ਭੈਣਾਂ ਭੈਣਾਂ ਰਹਿੰਦੀਆਂ ਹੁੰਦੀਆਂ, ਉਰੇ ਦਰਾਣੀ ਜਠਾਣੀ ਬਣ ਕੇ ਰਹਾਂਗੀਆਂ। ਰਿਸ਼ਤੇਦਾਰੀਆਂ ਤਾਂ ਅੱਜ ਵੀ ਉਹੀ ਨੇ, ਜਿੱਥੇ ਪਹਿਲਾਂ ਇਕੱਠੀਆਂ ਜਾਂਦੀਆਂ ਹੁੰਦੀਆਂ, ਹੁਣ ਉੱਥੇ ਅੱਡੋ ਅੱਡ ਜਾਂਦੇ ਆ। ਜਦੋਂ ਹੁਣ ਪਤਾ ਲੱਗ ਜਾਂਦਾ ਵੀ ਰਿਸ਼ਤੇਦਾਰੀ 'ਚ ਅੱਜ ਉੱਥੇ ਉਹਨੇ ਜਾਣਾ, ਫਿਰ ਦੂਜੀ ਟਾਲ ਕਰ ਦਿੰਦੀ ਆ। ਕਿੰਨਾ ਫਰਕ ਪੈ ਗਿਆ ਸਾਡੇ 'ਚ ਹੁਣ। ਉਹਨੂੰ ਤਾਂ ਐਂ ਲੱਗਦਾ ਹੋਊਗਾ ਵੀ ਪਤਾ ਨਹੀਂ ਇਹਨੂੰ ਨੌਕਰੀ ਦਾ ਹੰਕਾਰ ਹੋ ਗਿਆ, ਪਰ ਹੁਣ ਜਦੋਂ ਤੂੰ ਮੈਨੂੰ ਬੁਲਾਉਣੀ ਹਟ ਗਈ, ਮੈਂ ਤੈਨੂੰ ਕਿਹੜੇ ਮੂੰਹ ਨਾਲ ਬੁਲਾਵਾਂ? ਜੇ ਇਕੱਠੇ ਰਹਿੰਦੇ ਕਿੰਨਾ ਹੀ ਕੁਛ ਬਣਾਈ ਜਾਂਦੇ, ਹੁਣ ਅੱਡ ਹੋ ਕੇ ਨਾ ਤੈਥੋਂ ਚੰਦਰੀਏ ਕੁਛ ਬਣਨਾ ਨਾ ਮੈਥੋਂ ਬਣਨਾ। ਨਾਲੇ ਆਪਾਂ ਨੂੰ ਅੱਡ ਦੇਖ ਕੇ ਜਿਹੜੇ ਪੇਕੇ ਦੁਖੀ ਹੁੰਦੇ ਨੇ ਉਹ ਵੱਖ। ਜੇ ਹੁਣ ਪੇਕਿਆਂ ਕੰਨੀ ਦੇਖਦੇ ਆ, ਉਹਨਾਂ ਨੂੰ ਵੀ ਔਖਾ ਹੈ। ਜੇ ਤਾਂ ਹੁਣ ਉਹ ਪਹਿਲਾਂ ਸਾਡੇ ਘਰੇ ਆਉਂਦੇ ਨੇ ਤਾਂ ਪੰਮੀ ਨੂੰ ਗੁੱਸਾ ਆਉਂਦਾ, ਜੇ ਪਹਿਲਾਂ ਪੰਮੀ ਦੇ ਘਰੇ ਜਾਂਦੇ ਨੇ ਤਾਂ ਮੈਨੂੰ ਗੁੱਸਾ ਆਉਂਦਾ। ਸਾਡੀ ਇਸੇ ਗੱਲ ਕਰਕੇ ਤਾਂ ਰਿਸ਼ਤੇਦਾਰ ਵੀ ਆਉਣੋਂ ਹਟ ਗਈ ਵੀ ਪਹਿਲਾਂ ਕਿਹਦੇ ਜਾਵਾਂਗੇ, ਜਦੋਂ ਇੱਕ ਘਰ ਦੇ ਜਾਂਦੇ ਆ ਫਿਰ ਦੂਜਾ ਘਰ ਗੁੱਸਾ ਕਰਦਾ। ਜਿਹੜੇ ਕਦੇ ਸਾਨੂੰ ਇਕੱਠੀਆਂ ਦੇਖ ਕੇ ਮੱਚਦੇ ਹੁੰਦੇ ਸੀ, ਅੱਜ ਸਾਨੂੰ ਅੱਡ ਅੱਡ ਦੇਖ ਕੇ ਪੂਰੇ ਖੁਸ਼ ਹੋ ਰਹੇ ਨੇ। ਐਂ ਵੀ ਨਹੀਂ ਦੇਖਦੀ ਹੈਗੀ ਵੀ ਮੇਰੀ ਵੱਡੀ ਭੈਣ ਹੈ, ਵੀ ਮੈਂ ਤਾਂ ਛੋਟੀ ਆ, ਜੇ ਨਿਮਕੇ ਬੁਲਾ ਲੂਗੀ ਫੇਰ ਕਿੱਡੀ ਕੁ ਗੱਲ ਹੋ ਜੂਗੀ। ਲੈ ਰੋਟੀ ਬਣਾਉਣ ਦਾ ਵੀ ਨੀ ਜੀ ਕਰਦਾ ਹੁਣ ਤਾਂ, ਚੰਦਰੀ ਨੇ ਮਾਣੀ ਮੋੜਤਾ ਰੋਟੀ ਤੋਂ ਵੀ, ਫੇਰ ਹੀ ਬਣਾਉਂਗੀ ਹੁਣ ਤਾਂ। ਲੈ ਅੱਜ ਦੇਖਦੀ ਆ ਜੇ ਗਲੀ 'ਚ ਟੱਕਰੀ, ਜੇ ਮੂਡ ਜ਼ਿਆਦਾ ਠੀਕ ਹੋਇਆ ਨਾ ਤਾਂ ਅੱਜ ਮੈਂ ਹੀ ਬੁਲਾ ਲੂੰਗੀ, ਹੋਰ ਕੀ ਆ। ਚੱਲ ਕੀ ਵੱਡੀ ਕੀ ਛੋਟੀ, ਚੱਲ ਜੇ ਉਹ ਛੋਟੀ ਆ ਉਹਨੇ ਤਾਂ ਨਹੀਂ ਬੁਲਾਇਆ ਹੈਗਾ, ਮੈਂ ਹੀ ਵੱਡੀ ਦਾ ਆਪਦਾ ਫਰਜ਼ ਸਮਝ ਕੇ ਨਿਭਾ ਦਿੰਨੀ ਆ, ਮੈਂ ਹੀ ਬੁਲਾ ਲੂੰਗੀ। ਕਹਿ ਤਾਂ ਦਿੱਤਾ ਵੀ ਬੁਲਾ ਲੂੰਗੀ, ਜੇ ਉਹ ਕਿਤੇ ਮੇਰੇ ਨਾਲ ਨਾ ਬੋਲੀ ਫਿਰ ਮੈਨੂੰ ਉਦੋਂ ਵੀ ਗੁੱਸਾ ਆਊਗਾ। ਚੱਲ ਕੇਰਾਂ ਕੋਸ਼ਿਸ਼ ਤਾਂ ਕਰਕੇ ਦੇਖਦੀ ਆ,
ਅੱਜ ਕੁਛ ਮਰਜ਼ੀ ਹੋ ਜੇ, ਜਦੋਂ ਬਾਗਲ ਕੇ ਉੱਧਰ ਲੰਘੀ ਨਾ, ਬੁਲਾਉਂਗੀ ਬੁਲਾਉਂਗੀ, ਦੇਖਦੀ ਹਾਂ। ਚੱਲ ਮੈਂ ਮੁੰਡੇ ਦਾ ਟਾਈਮ ਹੋ ਰਿਹਾ, ਵੈਨ ਤੋਂ ਉਤਾਰਨ ਆਉਂਦੀ ਹੁੰਦੀ ਹੈ ਮੁੰਡੇ ਨੂੰ, ਪਤਾ ਨਹੀਂ ਲੰਘ ਗਈ, ਪਤਾ ਨਹੀਂ ਆਊਗੀ, ਹਜੇ ਆਉਣ ਵਾਲੀ ਹੈ। ਚਲ ਮੈਂ ਬੁਲਾ ਹੀ ਲਊਂਗੀ, ਆ ਜਾਂਦੇ ਉਹਨੂੰ।
ਜੇ ਅੱਜ ਖੜੀ ਹੋਈ ਤਾਂ ਨਾ ਪੱਕਾ ਬੁਲਾਉਂਗੀ।
ਹਾਊ ਆਉਂਦੀ ਹੈ, ਚੱਲ ਮੈਂ ਦੇਖ ਰਹੀ ਜੇ ਬੁਲਾ ਲੂਗੀ।
ਉਹ ਖੜੀ ਐ।
ਪੰਮੀ ਅੰਦਰੋਂ ਤਾਂ ਇੰਨਾ ਸੋਚ ਕੇ ਆਈ ਸੀ ਵੀ ਇਹਨੂੰ ਮੈਂ ਬੁਲਾਉਂਗੀ, ਹੁਣ ਬੁਲਾਉਂਦੀ ਕਿਉਂ ਨਹੀਂ?
ਪ੍ਰੀਤੀ, ਕੀ ਹੋਇਆ ਤੈਨੂੰ? ਕਿਉਂ ਆਪਦੀ ਭੈਣ ਕੋਲੋਂ ਮੁੱਖ ਮੋੜ ਕੇ ਜਾਨੀ ਆ?
ਬੁਲਾ ਹੀ ਲੈਨੀ ਆ, ਮੈਂ ਹੀ ਬੁਲਾ ਲੈਣੀ ਆ। ਪ੍ਰੀਤੀ,
ਪੰਮੀ।
ਪ੍ਰੀਤੀ।
ਨੀ ਚੰਦਰੀਏ, ਮੈਂ ਤਾਂ ਕਦੋਂ ਦੀ ਸੋਚਦੀ ਸੀ ਵੀ ਤੂੰ ਮੈਨੂੰ ਬੁਲਾਏਂਗੀ।
ਮੈਂ ਵੀ ਇਹੀ ਸੋਚੀ ਜਾਂਦੀ ਸੀ ਪ੍ਰੀਤੀ ਵੀ ਜਦੋਂ ਤੂੰ ਲੰਘੇਂਗੀ ਮੁੰਡੇ ਨੂੰ ਲੈਣ ਮੈਂ ਬੁਲਾਉਂਗੀ, ਮਸਾਂ ਦਿਲ ਜਾ ਕਰਕੇ ਬੁਲਾਇਆ ਗਿਆ।
ਮੈਂ ਵੀ ਇਹੀ ਸੋਚਦੀ ਸੀ ਵੀ ਮੈਂ ਤੈਨੂੰ ਬੁਲਾਉਂਗੀ, ਜਦੋਂ ਆਪਣੇ ਦਿਲ ਮਿਲਦੇ ਨੇ, ਆਪਣੇ ਘਰ ਅਲੱਗ ਕਿਉਂ?
ਆ ਜਾ ਫਿਰ ਆਪਣੇ ਘਰੇ ਚੱਲ ਕੇ ਗੱਲ ਕਰਦੇ ਆ, ਨਾਲੇ ਘੁੱਟ ਘੁੱਟ ਚਾਹ ਹੋ ਜੇ, ਆਪਾਂ ਕਿਉਂ ਰੁੱਸ ਕੇ ਰਹੀਏ। ਆ ਜਾ ਪ੍ਰੀਤੀ, ਬੈਠੀ ਆ, ਮੈਂ ਚਾਹ ਬਣਾਉਣੀ ਆ, ਬਹਿ ਜਾ ਉਰੇ।
ਪੰਮੀ, ਆਪਣੇ 'ਚ ਫਰਕ ਨਹੀਂ ਸੀ, ਲੋਕਾਂ ਨੇ ਆਪਣੇ 'ਚ ਫਰਕ ਪਵਾਤਾ।
ਇਹੀ ਤਾਂ ਮੈਂ ਸੋਚੀ ਜਾਂਦੀ ਸੀ ਪ੍ਰੀਤੀ ਵੀ ਇੰਨਾ ਪਿਆਰ ਕਰਦੀ ਸੀ, ਲੋਕਾਂ ਨੂੰ ਫੇਰ ਸਾਹ ਆਇਆ, ਲੋਕਾਂ ਨੂੰ ਫੇਰ ਸਾਹ ਆਇਆ ਜਿੰਨਾ ਚਿਰ ਆਪਾਂ ਨੂੰ ਅੱਡ ਨਹੀਂ ਕਰਾਇਆ। ਹੁਣ ਦੇਖੀ ਸਹੀ, ਜਦੋਂ ਤੂੰ ਮੇਰੇ ਨਾਲ ਬੋਲਣ ਲੱਗ ਗਈ, ਇਹੀ ਤੀਵੀਆਂ ਕਿਵੇਂ ਚੁੱਪ ਕਰਕੇ ਬੈਠਣਗੀਆਂ ਵੀ ਇਹ ਬੋਲਣ ਲੱਗ ਗਈਆਂ ਭੈਣਾਂ ਭੈਣਾਂ।
ਕਮਲੀਆਂ ਤਾਂ ਆਪਾਂ ਸੀ ਜਿਹੜੇ ਲੋਕਾਂ ਦੀਆਂ ਗੱਲਾਂ 'ਚ ਆਈਆਂ। ਹੁਣ ਮੇਰੇ ਨਾਲ ਵਾਅਦਾ ਕਰ ਵੀ ਆਪਾਂ ਕਿਸੇ ਮਗਰ ਲੱਗ ਕੇ ਨਹੀਂ ਲੜਦੇ ਹੈਗੇ ਅੱਜ ਤੋਂ ਬਾਅਦ।
ਠੀਕ ਹੈ ਭੈਣੇ, ਕਿਸੇ ਪਿੱਛੇ ਨਹੀਂ ਲੱਗਦੇ ਇਦੂ ਬਾਅਦ ਬਸ।
ਹੁਣ ਦੇਖੀ ਲੋਕ ਕਿਵੇਂ ਚੁੱਪ ਕਰ ਜਾਣਗੇ ਜਿਹੜੇ ਆਪਾਂ ਨੂੰ ਲੜਾ ਕੇ ਖੁਸ਼ ਸੀ।
ਉਹੀ ਤਾਂ ਗੱਲ ਹੈ ਵੀ ਮੇਰੀਆਂ ਗੱਲਾਂ ਤੇਰੇ ਕੋਲੇ ਕਰੀ ਗਈਆਂ, ਤੇਰੀਆਂ ਮੇਰੇ ਕੋਲੇ ਕਰੀ ਗਈਆਂ। ਹੁਣ ਜੇ ਆਪਾਂ ਇੱਕ ਹੋਵਾਂਗੀਆਂ, ਕੌਣ ਕਿਸੇ ਦੀ ਤਾਕਤ ਹੈ ਕਿਸੇ ਦੀ ਵੀ ਆਪਣੇ ਚ ਫਰਕ ਪਵਾ ਦੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਪੁਰਾਣੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
Jagtar Singh, Daljit Kaur U S A, Jas Sekhon, Sukhwinder, Sarabjit Kaur, Simarjeet Dhaliwal, Gurnam Gill, Basant Kaur, Lakhvir Kaur, Manjeet Devi, Darshan Sharma, Sukhmeet Deol, Harjeet Kaur, Parvinder Singh, Harbhajan, Harpreet Dhaliwal, Satwant Kaur, Gursewak Aulakh, Sukhchain Chahal, Gurnoor, Preet Sekhon, Preet Talian, Veerpal, Gurlal, Ranjit Kaur, Jaswant Kaur, Khushpreet Kaur, Harpreet Singh.
ਧੰਨਵਾਦ।
ਧੰਨਵਾਦ ਜੀ।